ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੰਮਟੀ ਕਲਾਂ ਵਿਖੇ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਅਸੀਂ ਬਾਲ ਦਿਵਸ ਤੇ ਬਿਜ਼ਨਸ ਬਲਾਸਟਰ ਦੀ healthy juice bar healthy juice bar stall ਲਗਾਈ ਹੈ ਤੇ ਅਸੀਂ ਇਹਨਾਂ ਫਰੂਟਸ ਤੋਂ ਇੱਕ ਜੂਸ ਤਿਆਰ ਕਰਾਂਗੇ with shake and dry fruits. ਧੰਨਵਾਦ। ਅਸੀਂ ਬਹੁਤ।
ਚਲੋ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸਮੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੰਮਟੀ ਕਲਾਂ ਵਿੱਚ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅਸੀਂ ਪੰਜਾਬ ਸਰਕਾਰ ਦੁਆਰਾ ਚਲਾਏ ਗਏ business blaster business blaster programme ਅਧੀਨ ਅਸੀਂ ਅੱਜ ਕੁਲਚੇ ਛੋਲੇ ਦੀ ਸਟਾਲ ਲਗਾਈ ਹੈ।
ਇਧਰ ਹੀ ਕਸਟਮਰ ਬੈਠੇ ਆ। ਸਾਰੀ ਪੂਰੀ ਜਾਣਕਾਰੀ ਆ ਬੱਚਿਆਂ ਨੂੰ ਅੱਜ ਬਾਲ ਦਿਵਸ ਤੇ ਬਣਾਈਆਂ ਸਟਾਲਾਂ ਵੱਖ-ਵੱਖ ਚੀਜ਼ਾਂ ਦੀਆਂ। ਤੇ ਇਹ ਸਟਾਲਾਂ ਦਾ ਮੇਨ ਮਕਸਦ ਇਹੀ ਆ ਵੀ ਇਹਨਾਂ ਨੂੰ ਉਤਸ਼ਾਹ ਕਰਨਾ ਵੀ ਅੱਗੇ ਜਾ ਕੇ ਆਪਾਂ ਕਿੱਦਾਂ ਕੋਈ ਬਿਜ਼ਨਸ ਆਪਦਾ ਸ਼ੁਰੂ ਕਰਨਾ। ਬਾਲ ਦਿਵਸ ਤੇ ਸਰਕਾਰੀ ਸਕੂਲ ਗੁੰਮਟੀ ਕਲਾਂ ਵੱਲੋਂ ਉਪਰਾਲਾ ਗਾ ਤੇ ਬਹੁਤ ਹੀ ਵਧੀਆ ਇਹਨਾਂ ਦਾ ਸਿਸਟਮ ਲੱਗਿਆ ਮੈਨੂੰ।